ਕਰਿਆ ਕਰੂੰਗੀ ਜਿੱਦਾਂ ਤੁਸੀਂ ਕਰਦੇ ਆ। ਠੀਕ ਆ? ਹੁਣ ਸੌਂਦਾ ਨਹੀਂ, ਹੁਣ ਕੰਨਾਂ ਤੇ ਮੈਲ ਦਿੱਤੀ ਆ। ਹੈਂ? ਕੰਨ ਖੋਲ ਕੇ ਸੁਣੋ। ਕੀ? ਕੀ ਹੋਇਆ? ਕੀ ਹੋਇਆ ਪਾਪੇ ਨੂੰ? ਪਾਪੇ ਨੇ ਕੋਟੀ ਪਾਉਣੀ ਨਹੀਂ, ਜਰਾਬਾਂ ਪਾਉਣੀਆਂ ਨਹੀਂ, ਫਿਰ ਬੁਖਾਰ ਹੀ ਚੜ੍ਹਨੇ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਆ ਜਿਹੜੇ ਗਾਣੇ ਤੇ ਤੂੰ ਰੀਲ ਬਣਾਈ ਹੈ, ਜਮਾਂ ਨਹੀਂ ਜਚਿਆ ਇਹ ਗਾਣਾ, ਜਮਾਂ ਵੀ ਨਹੀਂ ਤੇਰੇ ਤੇ ਜਚਿਆ। ਨਹੀਂ, ਤੈਨੂੰ ਦੇਖ ਕੇ ਕਣਕਾਂ ਦਾ ਰੰਗ ਕਿਵੇਂ ਉੱਡ ਜੂਗਾ? ਹਾਂ, ਜੇ ਤੂੰ ਕਣਕਾਂ ਤੇ ਪੈਰ ਰੱਖ ਦੇਂਗੀ ਤਾਂ ਕਣਕਾਂ ਜ਼ਰੂਰ ਮਿੱਧੀਆਂ ਜਾਣਗੀਆਂ। ਅਖੇ ਵੇਖ ਵੇਖ ਮੁੰਡੇ ਸਾਹ ਰੁਕਦੇ, ਤੈਨੂੰ ਵੇਖ ਕੇ ਸਾਹ ਨਹੀਂ ਰੁਕਦੇ ਗੇ। ਜੇ ਤੂੰ ਉਹਨਾਂ ਦੇ ਉੱਤੇ ਬਹਿ ਜਾਏਂਗੀ, ਆਪਦੀ ਲੱਤ ਬਾਂਹ ਰੱਖ ਦੇਂਗੀ, ਜਿਹੋ ਜਿਹਾ ਤੇਰਾ ਸਰੀਰ ਆ, ਫੇਰ ਜ਼ਰੂਰ ਸਾਹ ਰੁਕ ਜਾਣਗੇ। ਫੇਰ ਇਕੱਲੇ ਮੁੰਡਿਆਂ ਦੇ ਨਹੀਂ, ਬੰਦਾ, ਬੁੜੀ, ਜਵਾਕ ਜਿਹਦੇ ਤੇ ਵੀ ਰੱਖੇਂਗੀ, ਲਾਜ਼ਮੀ ਸਾਹ ਰੁਕ ਜਾਣੇ। ਮੈਨੂੰ ਤਾਂ ਡਰ ਇਹ ਆ ਵੀ ਜਿਹੜਾ ਤੇਰਾ ਘਰ ਵਾਲਾ ਤੇਰੇ ਨਾਲ ਸੌਂਦਾ, ਕਿਸੇ ਦਿਨ ਉਹਦੇ ਮੂੰਹ ਤੇ, ਸਰੀਰ, ਉਹਦੇ ਉੱਤੇ ਲੱਤ ਬਾਂਹ ਰੱਖ ਦਿੱਤੀ ਤਾਂ ਉਹਦਾ ਉੱਥੇ ਹੀ ਸਾਹ ਰੁਕ ਜਾਣਾ ਵਾ। ਪਤਾ ਨਹੀਂ ਕਿਵੇਂ ਨਾਲ ਪੈਂਦਾ ਉਹ, ਉੱਤੋਂ ਤੇਰੇ ਘਰਾੜੇ ਏਡੇ ਏਡੇ ਆ, ਸੌਂਦੇ ਕਿਵੇਂ ਹੋਣਗੇ ਉਹ ਤੇਰੇ ਨਾਲ? ਜਿਹੋ ਜਿਹੇ ਤੇਰੇ ਘਰਾੜੇ ਆ ਤੇ ਜਿੱਦਾਂ ਦੀ ਤੇਰੀ ਪੈਣੀ ਆ ਨਾ, ਤੈਨੂੰ ਇੱਕ ਸਪੈਸ਼ਲ ਅਲੱਗ ਕਮਰਾ ਪਾ ਕੇ ਦੇਣਾ ਚਾਹੀਦਾ ਵੀ ਘਰ ਤੋਂ 5-6 ਕਿਲੋਮੀਟਰ ਦੂਰ। ਘਰ ਤੋਂ ਕਿਉਂ, ਪਿੰਡ ਤੋਂ 5-6 ਕਿਲੋਮੀਟਰ ਦੂਰ ਕਮਰਾ ਪਾ ਕੇ ਦੇਣਾ ਚਾਹੀਦਾ, ਤਾਂ ਕਿ ਤੇਰੇ ਘਰਾੜਿਆਂ ਦੀ ਆਵਾਜ਼ ਕਿਸੇ ਤੱਕ ਸੁਣਾਈ ਨਾ ਦੇਵੇ।
ਆਹੋ, ਜਿਹੜੀ ਲਿਸਟ ਬਣਾਈ ਸੀ ਉਹ ਤੂੰ ਭੇਜੀ ਤਾਂ ਸੀਗੀ ਸਤਿਗੁਰੂ ਚਾਹਲ ਨੂੰ, ਪਰ ਗੱਲ ਕਰ ਉਹਦੀ ਲਿਸਟ ਜਿਹੜੀ ਉਹਦੇ ਵੱਲੋਂ ਮਨਜ਼ੂਰ ਨਹੀਂ ਹੋਈਗੀ, ਪੂਰੀ ਨਹੀਂ ਕੀਤੀ ਗਈ ਤੇਰੀ ਖੁਆਇਸ਼ ਇਹ। ਪਰ ਹਾਂ, ਜੇ ਹੁਣ ਉਹਦੇ ਨਾਲ ਤੂੰ ਗੱਲਬਾਤ ਕਰਦੀ ਹੁੰਦੀ ਨਾ, ਹੁਣ ਉਹਦੇ ਲਈ ਵਰਤ ਰੱਖਦੀ, ਉਹਨੂੰ ਧਮਕੀ ਦਿੰਦੀ ਵੀ ਹਾਂ ਮੈਂ ਵਰਤ ਰੱਖ ਕੇ ਤੇਰੇ ਨਾਂ ਦਾ ਤੇ ਪਾਣੀ ਪੀ ਲੂੰਗੀ, ਫੇਰ ਸ਼ਾਇਦ ਉਹ ਮੰਨ ਜਾਂਦਾ। ਪਰ ਹੁਣ ਨਹੀਂ ਤੇਰੀ ਇਹ ਖੁਆਇਸ਼ ਪੂਰੀ ਹੋਣੀ ਗੀ। ਕਿੱਧਰ ਇਹਨੂੰ ਕੁਰਸੀਆਂ ਦੇ ਜਿਹੜਾ ਹੈੱਡ ਵਾਸ਼ ਟੇਬਲ ਹੁੰਦਾ ਉਹ ਹੈ, ਬੈੱਡ, ਸਾਰੀਆਂ ਚੀਜ਼ਾਂ ਹੈ, ਉਹਨੂੰ ਫੋਟੋਆਂ ਭੇਜੀ ਗਈ ਹੈ। ਫਿਰ ਜਿਹੜੀ ਜਿਹੜੀ ਚੀਜ਼ ਇਹਨੂੰ ਸਲੂਨ ਦੇ ਵਿੱਚ ਚਾਹੀਦੇ ਪ੍ਰੋਡਕਟ, ਉਹਨਾਂ ਦੀਆਂ ਲਿਸਟ ਬਣਾ ਕੇ ਭੇਜ ਦਿੱਤੀ ਮੈਨੂੰ, ਹਾਂ ਆਹ ਚੀਜ਼ਾਂ ਚਾਹੀਦੀਆਂ। ਫਿਰ ਜਿਹੜੇ ਉਹਦੇ ਕੋਲੋਂ ਵਿਚਾਰੇ ਕੋਲੋਂ ਪੈਸੇ ਪਵਾਏ ਨੇ ਉਹ ਵੱਖਰੇ ਇਹਨਾਂ ਮਾਵਾਂ ਧੀਆਂ ਨੇ ਰਲ ਕੇ। ਫਿਰ ਵੇ ਕਿੱਡੀ ਬੇਸ਼ਰਮ, ਕਿੱਡੀ ਢੀਠ ਕੁੜੀ ਆ, ਹੈਂ। ਉਹਨੂੰ ਵਿਆਹ ਦਾ ਲਾਰਾ ਲਾਉਂਦੀ ਰਹੀ, ਫਿਰ ਸਤਿਗੁਰ ਚਾਹਲ ਦੀ ਮੰਮੀ ਨਾਲ ਵੀ ਗੱਲ ਕਰਦੀ ਰਹੀ। ਬੇਸ਼ਰਮ ਹੈ, ਜੇ ਤੈਨੂੰ ਪਤਾ ਤਾਂ ਹੈਗਾ ਤੂੰ ਕਰਨ ਵਾਲੇ ਲੱਛਣਾਂ ਤੇ ਤੂੰ ਗਾਂਹ ਦੀ ਗਾਂਹ ਗੱਲਾਂ ਕਾਹਤੋਂ ਕਰਦੀ ਆ? ਗਾਂਹ ਉਹਦੇ ਵਿਚਾਰੇ ਦੀ ਵੀ ਬੇਇੱਜ਼ਤੀ ਕਰਵਾ ਕੇ ਰੱਖਤੀ ਆਪਦੇ ਪਰਿਵਾਰ ਦੇ ਵਿੱਚ, ਹੈਂ। ਡੰਗਰ ਸੁੱਡਲ ਜਿਹੀ ਨਾ ਹੋਵੇ ਤਾਂ।
ਹੋਣੀ ਆ, ਠੀਕ ਆ ਨਾ? ਇਸ ਕਰਕੇ ਮੇਰੇ ਸਿੱਧੇ ਤਰੀਕੇ ਨਾਲ ਚੱਲੋ ਜਿੱਦਾਂ ਮੈਂ ਚੱਲਦੀ ਆ। ਹੁਣ ਸੁਣਦਾ ਨਹੀਂ ਆ, ਹੁਣ ਜਾਣ ਕੇ ਸੁੱਤੇ ਆ ਤੁਸੀਂ, ਹੈਂ? ਮੈਂ ਤੁਹਾਨੂੰ ਕੁਛ ਕਿਹਾ? ਜੇ ਮੈਂ ਹੀ ਚੱਕਣਾ ਫਿਰ ਰੋਜ਼ ਲੜਾਈਆਂ ਹੋਣੀਆਂ। ਲੱਗੀ ਸਮਝ?
ਅੱਗੇ ਕਿਹੜਾ ਘਰੇ ਟਿਕੀ ਰਹਿੰਦੀ ਐ ਤੂੰ? ਅੱਗੇ ਵੀ ਤਾਂ ਲੜਾਈਆਂ ਹੀ ਕਰਦੀ ਆਂ, ਥੰਬਨੇਲ ਤੇ ਲਿਖਿਆ ਹੀ ਹੁੰਦਾ ਅੱਜ ਐਂ ਹੋ ਗਿਆ ਤੇ ਅੱਜ ਜਿਉਂ ਹੋ ਗਿਆ, ਮੇਰੇ ਬੋਲ ਚੱਬ ਗਏ, ਮੈਂ ਰੋਟੀ ਨਹੀਂ ਪਕਾਉਣੀ, ਮੈਂ ਇਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ। ਅੱਗੇ ਵੀ ਆਹੀ ਸਾਰਾ ਕੁਛ ਹੁੰਦਾ ਤੇਰੇ ਥੰਬਨੇਲ ਤੇ, ਜਿਹੜਾ ਹੁਣ ਤੂੰ ਧਮਕੀਆਂ ਦਿੰਨੀ ਐ। ਤੂੰ ਇੱਥੇ ਘਰੇ ਬੈਠੀ ਇਹਨਾਂ ਧਮਕੀਆਂ ਦਿੰਨੀ ਰਹਿੰਦੀ ਐ, ਤੇਰਾ ਭਰਾ ਬੈਠਾ ਲੋਕਾਂ ਨੂੰ ਧਮਕੀਆਂ ਦੇਈ ਜਾਊਗਾ ਵੀ ਮੈਂ ਐਂ ਕਰ ਦੂੰਗਾ, ਮੈਂ ਜਿਉਂ ਕਰ ਦੂੰਗਾ।
ਕਰਿਆ ਕਰੂੰਗੀ ਜਿੱਦਾਂ ਤੁਸੀਂ ਕਰਦੇ ਆ, ਠੀਕ ਆ? ਹੁਣ ਸੁਣਦਾ ਨਹੀਂ ਆ, ਹੁਣ ਕੰਨਾਂ 'ਚ ਮੈਲ ਦਿੱਤੀ ਆ, ਹੈਂ? ਕੰਨ ਖੋਲ ਕੇ ਸੁਣੋ।
ਤੇ ਉਹ ਤਾਂ ਲੱਗੀ ਆ, ਉਹਦੇ ਕੰਨਾਂ 'ਚ ਮੈਲ ਹੈਗੀ ਆ, ਤਾਂ ਹੀ ਤਾਂ ਸੌਂਦਾ ਨੀ ਗਾ। ਤੁਸੀਂ ਕਿਹੜਾ ਨਹਾਉਣਾ ਹੁੰਦਾ? ਠੰਡ 'ਚ ਤਾਂ ਅਗਲਾ ਕਹਿ ਦਿੰਦਾ ਵੀ ਨਹੀਂ ਨਹਾਉਣਾ ਗਾ, ਹੈਂ, ਵੀ ਚੱਲ ਠੰਡ ਆ, ਦੋ ਤਿੰਨ ਦਿਨ ਨਾ ਨਹਾਵਾਂਗੇ ਤਾਂ ਕੀ ਹੋ ਜਾਊਗਾ, ਕਿਹੜਾ ਮੁੜਕਾ ਆਉਂਦਾ ਗਾ। ਪਰ ਤੁਸੀਂ ਤਾਂ ਗਰਮੀ 'ਚ ਵੀ ਨਹੀਂ ਨਹਾਉਂਦੇ ਗੇ, ਏਡੇ ਬੇਸ਼ਰਮ ਆ ਤੁਸੀਂ। ਕੰਨਾਂ 'ਚ ਮੈਲ, ਚੱਲ ਨਹਾਉਣਾ ਨਹੀਂ ਗਾ, ਬੰਦਾ ਮੂੰਹ ਹੱਥ ਧੋ ਕੇ ਕੰਨਾਂ ਦੀ ਮੈਲ ਤਾਂ ਸਾਫ਼ ਕਰ ਲੈਂਦਾ, ਪਰ ਨਹੀਂ, ਤੁਹਾਡੇ ਤੋਂ ਤਾਂ ਉਹ ਵੀ ਨਹੀਂ ਹੁੰਦਾ। ਸਾਰਾ ਦਿਨ ਉਵੇਂ ਉਗਲੇ ਫਿਰਦੇ ਰਹਿੰਦੇ, ਵਲੌਗ ਬਣਾਉਂਦੇ ਰਹਿੰਦੇ ਆ ਤੁਸੀਂ, ਸੂਗਲੇ ਜੇ ਨਾ ਹੋਣ ਤਾਂ। ਨਾ ਤੁਹਾਨੂੰ ਆਪਦੇ ਸਰੀਰ ਦੀ ਸਫਾਈ ਦੀ ਉਹ ਹੈਗੀ ਹੈ ਵੀ ਅਸੀਂ ਆਪਦਾ ਸਰੀਰ ਸਾਫ਼ ਕਰ ਲਈਏ, ਨਾ ਤੁਹਾਨੂੰ ਘਰ ਦੀ ਸਫਾਈ ਦੀ ਹੈਗੀ ਵੀ ਘਰ ਸਾਫ਼ ਕਰ ਲਈਏ। ਹਾਂ, ਦੀਵਾਲੀ ਆਉਣ ਵਾਲੀ ਹੈ, ਕੋਈ ਕੰਮ ਛੇੜਿਆ ਤੁਸੀਂ ਵੀ ਹਾਂ ਅਸੀਂ ਸਫਾਈਆਂ ਕਰ ਲਈਏ ਘਰੇ? ਜਮਾਂ ਹੀ ਨਹੀਂ।
ਆਕੜਾ ਹੀ ਮਾਰ, ਬੁੜੀਆਂ ਵਾਂਗੂ ਆਕੜਾ ਕਰਦੇ ਤੁਸੀਂ। ਏਦਾਂ ਆਕੜਾ ਜਨਾਨੀਆਂ ਕਰਦੀਆਂ ਹੁੰਦੀਆਂ, ਬੰਦੇ ਨਹੀਂ ਕਰਦੇ ਹੁੰਦੇ, ਠੀਕ ਆ ਨਾ?
ਤੇ ਇਹ ਕਿਹੜਾ ਜਨਾਨਾ ਜਨਾਨੀਆਂ ਨਾਲੋਂ ਘੱਟ ਆ? ਜੇ ਬੰਦਾ ਹੁੰਦਾ ਤਾਂ ਘਰੋਂ ਬਾਹਰ ਕੰਮ ਕਰਨ ਨਾ ਜਾਂਦਾ ਹੈਗਾ, ਤੇ ਇਹ ਵੀ ਜਨਾਨਾ ਹੀ ਹੈ, ਜਨਾਨੀ ਜਿਹੀ ਨਾ ਹੋਵੇ, ਘਰੇ ਬੈਠਾ ਰਹਿੰਦਾ ਵਿਹਲਾ, ਮੰਜੇ ਤੋੜੀ ਜਾਊਗਾ। ਬੰਦਾ ਹੋਵੇ ਤਾਂ ਬਾਹਰ ਕੰਮ ਕਰਨ ਜਾਵੇ, ਮਿਹਨਤ ਕਰੇ, ਚਾਰ ਪੈਸੇ ਕਮਾ ਕੇ ਲਿਆਵੇ, ਪਰ ਨਹੀਂ, ਇਹ ਤਾਂ ਕੋਈ ਨਹੀਂ ਜਾਂਦਾ, ਕਿਉਂਕਿ ਇਹ ਜਨਾਨੀ ਹੈ ਨਾ, ਬਾਹਰ ਜਾਂਦੀ ਨੂੰ, ਕੰਮ ਕਰਦੇ ਨੂੰ ਸੰਗ ਲੱਗਦੀ ਹੈ ਨਾ ਵਿਚਾਰੀ ਨੂੰ। ਤੇ ਠੰਡ ਸ਼ੁਰੂ ਹੋਈ ਨਹੀਂ ਗੀ ਹਜੇ ਤੇ ਇਹਨੇ ਮੈਡਮ ਨੇ ਡੱਬੀਆਂ ਵਾਲਾ ਪਜਾਮਾ ਆਪਦਾ ਪਹਿਲਾਂ ਹੀ ਕੱਢ ਲਿਆ। ਹੁਣ ਸਾਰਾ ਸਿਆਲ ਇਹਨੇ, ਸਾਰੀ ਠੰਡ ਇਹ ਪਜਾਮਾ ਲਾਹੁਣਾ ਹੀ ਨਹੀਂ ਗਾ ਇਹਨੇ ਆਪਦਾ। ਲੋਕਾਂ ਨੂੰ ਜਿਹੜੀ ਚੀਜ਼ ਪਿਆਰੀ ਹੁੰਦੀ ਆ, ਉਹ ਆਪਦੀ ਹਿੱਕ ਨਾਲ ਲਾ ਕੇ ਰੱਖਦੇ ਆ, ਪਰ ਇਹਨੂੰ ਆਪਦਾ ਇਹ ਪਜਾਮਾ ਇੰਨਾ ਕੁ ਪਿਆਰਾ ਨੇ, ਆਪਦੀਆਂ ਲੱਤਾਂ ਨਾਲ ਲਾ ਕੇ ਰੱਖਦੀ ਆ।
ਫਿਰ ਜੱਸੂ ਬਣਾਉਂਗੀ ਤੂੰ ਬਣਾਉਂਗੀ ਵਲੌਗ ਗੁੱਤਾਂ ਕਰਾ ਕੇ ਹੈਂ ਜੱਸੂ?
ਉਹਨੇ ਬਣਾਉਣ ਲੱਗ ਜਾਣਾ ਵਲੌਗ।
ਜੱਸੂ ਓਏ, ਨੋ ਕਹਿੰਦੀ ਨੋ।
ਕੁੜੀ ਨੂੰ ਪੁੱਛਦੀ ਆ ਵੀ ਤੂੰ ਗੁੱਤਾਂ ਕਰਾ ਕੇ ਨਹਾਏਂਗੀ? ਮੈਂ ਕਹਿੰਦੀ ਹਜੇ ਠੰਡ ਸ਼ੁਰੂ ਨਹੀਂ ਹੋਈਗੀ, ਇਹਨਾਂ ਦਾ ਨਹਾਉਣਾ ਪਹਿਲਾਂ ਹੀ ਬੰਦ ਹੋ ਚੱਲਿਆ। ਮੈਂ ਕਹਿੰਦੀ ਗਰਮੀ 'ਚ ਨਹਾਤੇ ਹੋਣਗੇ? ਮੈਂ ਤਾਂ ਨਹੀਂ ਕਹਿੰਦੀ ਵੀ ਨਹਾਤੇ ਹੋਣਗੇ। ਗਰਮੀ 'ਚ ਜਿਹੜਾ ਇਹਨਾਂ ਦਾ ਹਾਲ ਆ, ਉਵੇਂ ਸੂਗਲੇ ਜਿਹੇ ਫਿਰਦੇ ਰਹਿੰਦੇ ਹੈਗੇ। ਠੰਡ 'ਚ ਤਾਂ ਇਹਨਾਂ ਨੇ ਨਹਾਉਣਾ ਹੀ ਕਾਹਦਾ, ਜਦੋਂ ਗਰਮੀ 'ਚ ਨਹੀਂ ਨਹਾਉਂਦੇ ਗੇ ਇਹ।
ਬੋਲ, ਚੱਲ ਚੱਲ ਵਲੌਗ ਬਣਾ। ਇੱਧਰ ਆ ਜਾ, ਇੱਧਰ ਆ ਜਾ। ਲੈ।
ਗੱਦਾ ਸਿੱਟਿਆ ਥੱਲੇ, ਉਹਦੇ ਉੱਤੇ ਐਂ ਬੈਠੀ ਆ, ਖਣੀ ਕਿੰਨਾ ਕੁ ਵਧੀਆ ਗੱਦਾ। ਤੇ ਵੇਖਣ ਤੋਂ ਪਤਾ ਲੱਗੀ ਜਾਂਦਾ ਕਿੰਨਾ ਗੰਦਾ, ਕਿੰਨਾ ਮੁਸ਼ਕਿਆ ਵਾ ਗੱਦਾ। ਵੀ ਬੰਦਾ ਗੱਦਾ ਸਾਫ਼ ਕਰਕੇ ਰੱਖ ਲਵੇ। ਵੀ ਤੁਸੀਂ ਗੱਦੇ ਦੇ ਕਵਰ ਲਿਆਓ, ਉਹਦੇ 'ਤੇ ਉਹ ਚੜ੍ਹਾਓ, ਮਹੀਨੇ 6 ਮਹੀਨਿਆਂ ਬਾਅਦ, 2 ਮਹੀਨਿਆਂ ਬਾਅਦ ਕਵਰ ਧੋ ਕੇ ਫੇਰ ਉੱਤੇ ਚੜ੍ਹਾ ਦੇਵੋ। ਨਹੀਂ, ਪਰ ਅਸੀਂ ਤਾਂ ਇਹ ਕੰਮ ਕਰ ਹੀ ਨਹੀਂ ਸਕਦੇ। ਬਾਹਲੀ ਉਹ ਆਲਸੀ ਕੁੜੀ ਹੈ। ਇਹ ਤਾਂ ਬਸ ਇਕੱਲੀ ਵਲੋਗ ਬਣਾਉਣ ਨੂੰ ਤੇ ਰੀਲਾਂ 'ਤੇ ਨੱਚਣ ਨੂੰ ਹੀ ਹੈ ਇਹ। ਕੰਮ ਧੰਦਾ ਤਾਂ ਨਹੀਂ ਇਹ ਕਰ ਸਕਦੀ। ਜਿਹੜਾ ਰੋਟੀ ਪਾਣੀ ਪਕਾਉਂਦੀ ਆ, ਉਹ ਪਤਾ ਨਹੀਂ ਕਿਵੇਂ ਮਰ ਕੇ ਪਕਾਉਂਦੀ ਹੋਊਗੀ।
ਪਾਪਾ ਨੂੰ ਬੁਖਾਰ ਚੜ੍ਹ ਗਿਆ, ਦਾਦੀ ਨੂੰ ਦੱਸ ਕੇ ਆ।
ਮੈਂ
ਇੱਕ ਤਾਂ ਮੈਡਮ ਦਾ ਡੱਬੀਆਂ ਵਾਲਾ ਪਜਾਮਾ, ਦੂਜਾ ਇਹਦੀ ਕਾਲੀ ਟੀ-ਸ਼ਰਟ, ਉੱਤੋਂ ਦੀ ਚੜ੍ਹਾਈ ਆਪਦੇ ਘਰ ਵਾਲੇ ਨਾਗਰਾਜ ਦੀ ਸ਼ਰਟ। ਕਿੱਡੀ ਭੈੜੀ ਲੱਗੀ ਜਾਂਦੀ ਹੈ, ਕਿੰਨਾ ਜਲੂਸ ਕੱਢਿਆ ਵਾ। ਇੰਨੀ ਠੰਡ ਆ ਗਈ ਵੀ ਦੋ ਦੋ ਸ਼ਰਟਾਂ ਪਾਉਣ ਲੱਗ ਗਈ। ਮੈਨੂੰ ਤਾਂ ਲੱਗਦਾ ਨਾ ਜਿਹੜਾ ਡੱਬੀਆਂ ਵਾਲਾ ਪਜਾਮਾ ਪਾਇਆ, ਉਹਦੇ ਥੱਲੇ ਦੀ ਗਰਮ ਪਜਾਮੀ ਪਾਈ ਹੋਊਗੀ, ਵੀ ਇੰਨੀ ਠੰਡ ਆਈ ਪਈ ਹੈ। ਨਾਲ ਚੜ੍ਹਾਈ ਫਿਰਦੀ ਹੈ ਮਾਂ ਦੀ ਧੀ ਜਰਾਬਾਂ, ਤੇ ਜਦੋਂ ਠੰਡ ਆ ਗਈ ਉਦੋਂ ਪਤਾ ਨਹੀਂ ਇਹਦਾ ਕੀ ਹਾਲ ਹੋਊਗਾ, ਕਿੰਨੇ ਕੁ ਲੀੜੇ ਚੜ੍ਹਾਇਆ ਕਰੂਗੀ ਉਦੋਂ।
ਕੀ ਹੋਇਆ? ਕੀ ਹੋਇਆ ਪਾਪੇ ਨੂੰ? ਪਾਪੇ ਨੇ ਕੋਟੀ ਪਾਉਣੀ ਨਹੀਂ, ਜਰਾਬਾਂ ਪਾਉਣੀਆਂ ਨਹੀਂ, ਫਿਰ ਬੁਖਾਰ ਹੀ ਚੜ੍ਹਨੇ।
ਡੰਗਰੇ ਡੱਫਰੇ, ਹਜੇ ਤਾਂ ਠੰਡ ਆਈ ਨੀ ਗੀ ਤੇ ਤੈਨੂੰ ਪਹਿਲਾਂ ਹੀ ਕੋਟੀਆਂ ਦੀ ਹੋ ਗਈ ਵੀ ਹਾਂ ਹੁਣੇ ਕੋਟੀਆਂ ਚੜ੍ਹਾ ਲਓ। ਇੰਨੀ ਵੀ ਠੰਡ ਹੈ ਨਹੀਂ ਕਿ ਮੰਨਿਆ ਸੁਬਾਹ ਥੋੜ੍ਹੀ ਥੋੜ੍ਹੀ ਹੁੰਦੀ ਹੈ ਠੰਡ, ਪਰ ਇੰਨੀ ਵੀ ਨਹੀਂ ਤੁਸੀਂ ਕਹੀ ਜਾਂਦੇ ਕੋਟੀਆਂ ਚੜ੍ਹਾ ਲਓ, ਜੁਰਾਬਾਂ ਚੜ੍ਹਾ ਲਓ। ਤੁਹਾਡਾ ਬਹੁਤ ਬੁਰਾ ਹਾਲ ਆ। ਪਤਾ ਨਹੀਂ ਠੰਡ 'ਚ ਕੀ ਕੁਛ ਕਰੋਗੇ ਤੁਸੀਂ, ਕੀ ਨਹੀਂ। ਤੁਸੀਂ ਤਾਂ ਠੰਡ 'ਚ ਰਜਾਈ 'ਚ ਨਹੀਂ ਨਿਕਲਿਆ ਕਰਨਾ, ਇੱਕ ਛੱਡ ਕੇ ਤੁਸੀਂ ਤਾਂ ਦੋ ਦੋ ਰਜਾਈਆਂ ਲਿਆ ਕਰੋਗੇ, ਕੰਬਲ ਡਬਲ ਡਬਲ ਕਰਕੇ ਲਿਆ ਕਰੋਗੇ ਆਪਦੇ ਉੱਤੇ। ਤੁਹਾਡਾ ਤਾਂ ਬਾਹਲਾ ਬੁਰਾ ਹਾਲ ਹੋ ਜਾਊਗਾ। ਜਿੱਥੇ ਤੱਕ ਮੈਂ ਸੁਣਿਆ ਵੀ ਕਹਿੰਦੇ ਐਤਕੀ ਠੰਡ ਵੀ ਕਾਫੀ ਜ਼ਿਆਦਾ ਪੈਣੀ ਹੈ, ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਪੈਣੀ ਹੈ, ਤੇ ਪਤਾ ਨਹੀਂ ਤੁਹਾਡਾ ਕੀ ਬਣੂਗਾ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।